हाँ जी सारे जे एमसी दी मैं सुधीर नाहर प्रधान पंजाब कृष्ण मूवमेंट यूथ विंग ਅੱਜ ਅਸੀਂ ਪੰਜਾਬ 크ਰਿਸਚਨ ਮੂਵਮੈਂਟ ਦੀ ਸਰਕਟ ਹਾਊਸ ਜਲੰਧਰ ਵਿਖੇ ਮੀਟਿੰਗ ਕੀਤੀ ਜਿਸ ਵਿੱਚ ਵਿੱਚ ਅਸੀਂ ਯੂ ਦੀਆਂ ਅਹਿਮ ਮੌਦੇਦਾਰੀਆਂ ਅੱਜ ਦਿੱਤੀਆਂ ਹਨ ਵਿੱਚ ਵਿੱਚ ਬ੍ਰਦਰ ਸैम ਪੱਟੀ ਇਹਨਾਂ ਨੂੰ ਜਲੰਧਰ ਸ਼ਹਿਰੀ ਪ੍ਰਧਾਨ ਲਗਾਇਆ ਗਿਆ ਹੈ ਔਰ ਇਹਨਾਂ ਨਾਲ ਸैम ਬਹਿਲ ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਜਲੰਧਰ ਸ਼ਹਿਰੀ ਲਗਾਇਆ ਹੈ ਔਰ ਇਹਨਾਂ ਨੂੰ ਮੈਂ ਆਪਣੇ ਯੂ ਦੀ ਟੀਮ ਦੇ ਵਿੱਚ ਆਉਣ ਤੇ ਇਹਨਾਂ ਦਾ ਸਵਾਗਤ ਕਰਦਾ ਔਰ ਆਸ ਕਰਦਾ ਕਿ ਇਹ ਯੂਥ ਦਾ ਵਧੀਆ ਕੰਮ ਕਰਨਗੇ ਔਰ ਸਾਡੇ ਜੋ ਮਸੀਹੀ ਕੌਮ ਦੇ ਮਸਲੇ ਆ ਉਹਨਾਂ ਦੇ ਵਿੱਚ ਸਾਡਾ ਹੱਲ ਕਰਾਉਣ ਦੇ ਵਿੱਚ ਪੂਰੀ ਮਦਦ ਕਰਨਗੇ ਔਰ ਜੋ ਸਾਡਾ ਅੱਜ মিডিਆ ਦੇ ਬ੍ਰਦਰ ਰਾਜਨ ਨੂੰ ਅਸੀਂ ਇਨਚਾਰਜ ਬਗਾਇਆ ਨਾਲ ਉਹਨਾਂ ਦੇ ਬੀਵਟ ਭਾਜੀ ਉਹਨਾਂ ਨੂੰ ਵੀ ਅਸੀਂ মিডিਆ ਦਾ ਇਨਚਾਰਜ ਬਗਾਇਆ ਅਸੀਂ ਇਹਨਾਂ ਦਾ ਵੀ ਦਿਲ ਤੋਂ ਸਵਾਗਤ ਕਰਦੇ ਆਂ ਔਰ ਚਲੋ ਆਸ ਕਰਦੇ ਆਂ ਇਹ ਵੀ ਸਾਡੀ ਕੌਮ ਦੇ ਲਈ ਵਧੀਆ ਕੰਮ ਕਰਨਗੇ ਸਾਰਿਆਂ ਨੂੰ ਬਹੁਤੋ ਜਿਆਦਾ ਹਾਂਜੀ ਹਾਂਜੀ ਸਾਰੇ ਆਂ ਜੀ ਐਮਸੀ ਕੀ ਮੈਂ ਸਾਰਿਆਂ ਦਾ ਬੜਾ ਜੀ ਲੋ ਧੰਨਵਾਦ ਕਰਦਾ ਹਾਂ ਕਿ ਮੈਨੂੰ ਪੰਜਾਬ ਪਿਸਟਨ ਮੋਡ ਵੱਲੋਂ ਵਾਈਸ ਪ੍ਰੈਜ਼ੀਡੈਂਟ ਕੋਸ਼ਿਸ਼ ਕੀਤਾ ਜਾਂਦਾ ਵਾ ਤੇ ਮੈਂ ਇੱਥੇ ਪੂਰੀ ਇਮਾਨਦਾਰੀ ਦੇ ਨਾਲ ਖਰਾ ਉਤਰਾਂਗਾ ਤੇ ਸਾਰਿਆਂ ਦੇ ਵਾਦੇ ਜੋ ਵੀ ਮੈਂ ਕੀਤੇ ਉਹ ਵਾਦੇ ਆ ਜੇ ਮੈਂ ਖਰਾ ਉਤਰਾਂਗਾ ਜੀ ਐਮਸੀ